ਮੈਂ ਦਾਅਵੇ ਨਾਲ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਛੇ ਮਹੀਨਿਆਂ ਦੇ ਵਿੱਚ ਵਿੱਚ ਬਾਹਰ ਹੋਣਗੇ, ਹੋ ਸਕਦਾ ਕਿ ਪਹਿਲਾਂ ਹੀ ਆ ਜਾਣ, ਕਿਉਂਕਿ ਐਨਐਸਏ ਹੈ, ਇੱਕ ਵਾਰ ਰਿਪੀਟ ਹੋ ਗਈ ਹੈ, ਇਹ ਰਿਵੋਕ ਹੋਣੀ ਹੋਣੀ ਹੈ। ਅਸੀਂ ਇਹਨਾਂ ਗੱਲਾਂ ਦਾ ਸਾਹਮਣਾ ਕੀਤਾ ਹੈ। ਦੂਸਰੀ ਗੱਲ, ਉਹਨਾਂ ਦੇ ਕੇਸ ਨੇ, ਕੇਸਾਂ 'ਚ ਜ਼ਮਾਨਤਾਂ ਹੋਣੀਆਂ। ਕੇਸ ਕੀ ਹੈ? ਤਿੰਨ ਸੌ ਸੱਤ ਦਾ। ਤਿੰਨ ਸੌ ਸੱਤ ਦੀਆਂ ਤਾਂ ਬਾਹਰੋਂ ਬਾਹਰ ਜ਼ਮਾਨਤਾਂ ਹੋ ਜਾਣਗੀਆਂ। ਪਤਾ ਨਹੀਂ ਕਿਹੜੀਆਂ ਸ਼ਕਤੀਆਂ ਨੇ, ਕਿਹੜੇ ਲੋਕ ਨੇ, ਕਿਹਨਾਂ ਨਾਲ ਸੰਬੰਧਿਤ ਨੇ। ਵਿਰਸਾ ਸਿੰਘ ਵਲਟੋਹਾ ਦੀ ਕਦੀ ਗੱਲ ਕਰਦੇ ਜੀ, ਬਾਹਾਂ ਖੜੀਆਂ ਕਰਕੇ ਆ ਗਿਆ ਸੀ। ਚਲੋ ਮੈਂ ਬਾਹਾਂ ਖੜੀਆਂ ਕਰਕੇ ਆ ਗਏ ਤੇ ਮੈਨੂੰ ਤਾਂ ਉਹਨਾਂ ਰਿਸ਼ਤਾ ਕਰਤਾ। ਹਾਂਜੀ, ਮੈਨੂੰ ਤਾਂ ਉਹਨਾਂ ਫੁੱਲਾਂ ਦੀ ਸੇਜ ਤੇ ਰੱਖਿਆ। ਜੋ ਹਾਲ ਸਾਡਾ ਹੋਇਆ, ਹਾਂਜੀ, ਉਹ ਬਾਹਾਂ ਖੜੀਆਂ ਕਰਨ ਵਾਲਿਆਂ ਦੇ ਨਹੀਂ ਹੁੰਦੇ, ਉਹ ਘਰ ਨੂੰ ਜਾਂਦੇ ਆ। ਤੇ ਮੈਨੂੰ ਇੱਥੇ ਹੁਣੇ ਕੋਈ ਕਹਿ ਰਿਹਾ ਸੀ, ਭਾਵੇਂ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਕਿ ਤੁਹਾਡੇ ਬਾਰੇ ਆਹ ਕਹਿੰਦੇ ਆ ਜੀ ਵਿੱਚੋਂ, ਤੇ ਤੁਸੀਂ ਵੀ ਕਹਿ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀ, ਤੇ ਉਹਨੇ ਵੀ ਤਾਂ ਬਾਹਾਂ ਹੀ ਖੜੀਆਂ ਕੀਤੀਆਂ ਸੀ। ਉਹਨੇ ਕਿਹੜਾ ਸਮਰਪਣ ਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਬਾਹਾਂ ਐਂ ਕਰਕੇ ਖੜੀਆਂ ਕਰਕੇ ਜਾ ਰਹੇ ਜੇ ਉਹਨਾਂ ਕੋਲੇ। ਹਾਂਜੀ, ਅਸੀਂ ਤੇ ਘੇਰੇ ਗਏ, ਸਾਨੂੰ ਤੇ ਚਾਰ ਚੁਫੇਰੇ ਹੁਣ ਲੜਦੇ ਆ, ਜਿਹੜਾ ਘੇਰਾ ਪਿਆ ਤੇ ਘੇਰੇ 'ਚ ਅਸੀਂ ਆ ਗਏ, ਤੇ ਘੇਰਾ ਵੀ ਅਸੀਂ ਤਾਂ ਅਕਾਲ ਤਖਤ ਤੇ ਹੈ ਹੀ ਨਹੀਂ ਸੀ, ਅਸੀਂ ਤਾਂ ਦੂਸਰੇ ਪਾਸੇ ਸੀ। ਤੇ ਭਾਈ ਸਾਹਿਬ ਤੇ ਆਜ਼ਾਦ ਸੀਗੇ, ਤੇ ਭਾਈ ਸਾਹਿਬ ਦੀ ਕੀ ਮਜਬੂਰੀ ਬਣ ਗਈ ਕਿ ਪੁਲਿਸ ਕੋਲੇ ਆਣ ਕੇ ਆਤਮ ਸਮਰਪਣ ਕਰਨਾ ਪੈ ਗਿਆ। ਮੈਨੂੰ ਵੀ ਲੋਕ ਰਾਜਨੀਤਿਕ ਕਹਿੰਦੇ ਹੋਣਗੇ, ਪਰ ਨਾ ਮੈਂ ਕਦੀ ਰਾਜਨੀਤੀ ਕੀਤੀ ਹੈ ਤੇ ਨਾ ਮੈਨੂੰ ਕਰਨੀ ਆਉਂਦੀ ਹੈ, ਤੇ ਨਾ ਮੈਂ ਰਾਜਨੀਤੀ ਵਾਸਤੇ ਘਰੋਂ ਤੁਰਿਆ ਸੀ। ਰੱਬ ਨੇ ਸਬੱਬ ਬਣਾਇਆ ਤੇ ਦੋ ਵਾਰ ਲੋਕਾਂ ਨੇ ਪੰਜਾਬ ਦੀ ਵਿਧਾਨ ਸਭਾ ਚ ਚੁਣ ਕੇ ਭੇਜਿਆ ਤੇ ਐਡਾ ਵੱਡਾ ਮਾਣ ਦਿੱਤਾ। ਤੇ ਜੇ ਮੈਂ ਹਨੇਰੀਆਂ ਦੇ ਵਿੱਚ ਵੀ ਜੇ ਮੈਨੂੰ ਹਾਰ ਦਾ ਸਾਹਮਣਾ ਕਰਨਾ ਪੈਂਦਾ ਰਿਹਾ, ਤੇ ਜਿਹਨੂੰ ਕਹਿੰਦੇ ਆ ਕਿ ਸਨਮਾਨਜਨਕ ਹਾਰ ਤੇ ਹੋਈ, ਪਰ ਚੰਦ ਜਿਹੜਾ ਆ ਵੋਟਾਂ ਦੇ ਫਰਕ ਦੇ ਨਾਲ। ਔਰ ਕਾਂਗਰਸ ਜਿਹੜੀ ਹੈ ਸਤਾਰਾਂ ਚ ਲੈ ਗਈ ਝੂਠ ਦੇ ਸਿਰ ਤੇ, ਤੇ ਬਾਈ ਚ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦਾ ਤੇ ਕੇਜਰੀਵਾਲ ਦਾ ਝੂਠ ਚੱਲ ਗਿਆ। ਤੁਸੀਂ ਦੇਖੋ ਦੋ ਹਜ਼ਾਰ ਸਤਾਰਾਂ ਚ ਬਿਆਸੀ ਹਜ਼ਾਰ ਵੋਟ ਲੈਣ ਵਾਲਾ ਕਾਂਗਰਸੀ ਉਮੀਦਵਾਰ ਦੋ ਹਜ਼ਾਰ ਬਾਈ ਚ ਛੱਬੀ ਹਜ਼ਾਰ ਤੇ ਆ ਜਾਂਦਾ, ਤੇ ਵਿਰਸਾ ਸਿੰਘ ਵਲਟੋਹਾ ਉੱਥੇ ਦਾ ਉੱਥੇ ਰਹਿੰਦਾ, ਤੇ ਜਿੰਨੀ ਉਹਦੀ ਘਟਦੀ ਹੈ ਉਹ ਸਾਰੀ ਦੀ ਸਾਰੀ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਸ਼ਿਫਟ ਹੁੰਦੀ, ਉਹ ਉਹ ਉਹਦੇ ਸਿਰ ਤੇ ਜਿੱਤ। ਔਰ ਮੈਂ ਦੱਸਦਾ ਕਿ ਜਿਸ ਦਿਨ ਦਾ ਮੇਰੇ ਬਾਰੇ ਚਰਚਾ ਚੱਲੀ ਲੋਕਾਂ 'ਚ ਕਿ ਵਿਰਸਾ ਸਿੰਘ ਵਲਟੋਹਾ ਉਮੀਦਵਾਰ ਬਣ ਸਕਦਾ ਹੈ, ਮੇਰੇ ਹਲਕੇ ਦੇ ਲੋਕ ਤੇ ਹੈਗੇ ਹੈਗਾ, ਨੌਵਾਂ ਹਲਕਿਆਂ 'ਚ ਮੈਨੂੰ ਫੋਨ ਆਉਂਦੇ ਰਹੇ, ਔਰ ਖਾਸ ਕਰਕੇ ਜਿਹੜੇ ਉੱਥੇ ਆਗੂ ਸਾਹਿਬਾਨ ਨੇ ਅਕਾਲੀ ਦਲ ਦੇ, ਕਿ ਵੇਖਿਆ ਜੇ ਜੀ ਤੁਸੀਂ ਆਇਆ ਜੇ, ਜਾਂ ਮਜੀਠੀਆ ਸਾਹਿਬ ਆਉਣ ਤੇ ਜਾਂ ਤੁਸੀਂ ਆਇਆ ਜੇ, ਹੋਰ ਨਾ ਕੋਈ ਆਵੇ। ਚਲੋ ਇਹ ਪਾਰਟੀ ਨੇ ਫੈਸਲਾ ਲੈਣਾ ਸੀਗਾ, ਪਰ ਮੈਂ ਇਹਦੇ ਦਰਮਿਆਨ ਆਪਦੇ ਨਜ਼ਦੀਕੀਆਂ ਨੂੰ ਜ਼ਰੂਰ ਕਹਿੰਦਾ ਰਿਹਾ ਕਿ ਭਾਵੇਂ ਕਿ ਅਜੇ ਡਿਸਾਈਡ ਨਹੀਂ, ਅਜੇ ਪਤਾ ਨਹੀਂ, ਪਰ ਹੋ ਸਕਦਾ ਕਿ ਆਪਾਂ ਉਮੀਦਵਾਰ ਹੋਈਏ। ਮੈਂ ਮੇਰੇ ਬੱਚਿਆਂ ਵਰਗੇ ਭਾਈ ਅੰਮ੍ਰਿਤਪਾਲ ਸਿੰਘ, ਔਰ ਜਿੱਥੇ ਉਹਨਾਂ ਨਾਲ ਜ਼ਿਆਦਤੀ ਹੋਈ ਉਹਨਾਂ ਦੀ ਆਵਾਜ਼ ਬੁਲੰਦ ਕੀਤੀ, ਉਹਨਾਂ ਦੇ ਹੱਕ 'ਚ ਵੀ ਖੜੋਤੇ, ਤੇ ਅੱਜ ਵੀ ਉਸ ਗੱਲ ਦੇ ਜਿਹੜੀ ਉਹਨਾਂ ਨਾਲ ਜ਼ਿਆਦਤੀ ਹੋਈ ਹੈ ਜਾਂ ਹੋ ਰਹੀ ਹੈ ਉਹਦੀ ਅੱਜ ਵੀ ਜਿਹੜਾ ਆ ਗੱਲ ਕਰਦੇ ਆ। ਮੈਂ ਜਿੱਥੇ ਵੀ ਕਿਤੇ ਪੰਥ ਤੇ ਪੰਜਾਬ ਦੀ ਗੱਲ ਆਉਂਦੀ ਸੀ, ਆਪਾਂ ਕਦੀ ਨਿਡਰ ਹੋ, ਆਪਾਂ ਹਮੇਸ਼ਾ ਹੀ ਜਾਂ ਮੈਂ ਹਮੇਸ਼ਾ ਹੀ ਨਿਡਰ ਹੋ ਕੇ, ਨਿਧੜਕ ਹੋ ਕੇ ਜਿਹੜਾ ਆ ਆਪਦੀ ਆਵਾਜ਼ ਬੁਲੰਦ ਕਰਦਾ ਰਿਹਾ ਤੇ ਆਪਦੇ ਯਤਨ ਕਰਦੇ ਰਹੇ, ਤੇ ਚਾਹੇ ਬੰਦੀ ਸਿੰਘਾਂ ਦਾ ਹੋਵੇ ਉਹਦੇ ਵਾਸਤੇ ਵੀ, ਚਾਹੇ ਉਹ ਭਾਈ ਖੈੜਾ ਜੀ ਨੇ, ਚਾਹੇ ਭਾਈ ਭੁੱਲਰ ਨੇ, ਭਾਈ ਰਾਜੋਆਣਾ ਨੇ, ਭਾਈ ਗੁਰਮੀਤ ਸਿੰਘ ਹੈ, ਭਾਈ ਸ਼ਮਸ਼ੇਰ ਸਿੰਘ ਹੈ, ਭਾਈ ਲਖਵਿੰਦਰ ਸਿੰਘ ਹੈ, ਜਿੰਨੇ ਵੀ ਬੰਦੀ ਸਿੰਘ ਨੇ, ਹਾਂਜੀ, ਚਾਹੇ ਭਾਈ ਜਗਤਾਰ ਸਿੰਘ ਹਵਾਰਾ ਨੇ, ਭਾਈ ਭਿਓਰਾ ਨੇ, ਭਾਈ ਤਾਰਾ ਨੇ, ਜੇ ਡਟ ਕੇ ਕੋਈ ਗੱਲ ਕਰਦਾ ਰਿਹਾ ਹੈ, ਹੋ ਸਕਦਾ ਕਿ ਹੋਰ ਵੀ ਕਈ ਕਰਦੇ ਹੋਣ, ਪਰ ਮੈਂ ਕਦੀ ਝੱਕ ਕੇ ਨਹੀਂ ਕੀਤੀ। ਮੈਨੂੰ ਵੀ ਕਈਆਂ ਸੱਜਣਾਂ ਨੇ ਕਹਿਣਾ ਕਿ ਯਾਰ ਐਨ ਆਈ ਏ ਬੜੀ ਅੱਜ ਕੱਲ੍ਹ ਮਗਰ ਤੁਰੀ ਫਿਰਦੀ, ਮੈਂ ਕੀ ਕਰ ਲੂੰ, ਮੈਂ ਕਿਹਾ ਵੱਧ ਤੋਂ ਵੱਧ ਜੇਲੇ ਭੇਜ ਦੂੰ ਨਾ, ਕੋਈ ਕੇਸ ਹੀ ਪਾ ਦੇਣਗੇ, ਕਾਹੇ 'ਚ ਫਸਾ ਹੀ ਦੇਣਗੇ ਨਾ। ਮੈਂ ਇਹ ਗੱਲਾਂ ਗੁੱਲਾਂ ਲੰਘ ਚੁੱਕੇ ਹਾਂ। ਔਰ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਦੇ ਕੰਨਾਂ 'ਚ ਵੀ ਆਵਾਜ਼ ਪਾਈ ਸੀ ਕਿ ਹੋ ਸਕਦਾ ਕਿ ਮੈਂ ਮੈਨੂੰ ਉਮੀਦਵਾਰ ਬਣਾਇਆ ਜਾਵੇ, ਤੇ ਮੈਨੂੰ ਇੱਥੋਂ ਤੱਕ ਕਿਹਾ ਗਿਆ ਕਿ ਮੈਂ ਇਹ ਵੀ ਗੱਲ ਕਹੀ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਮਾੜੀ ਮਾੜੀ ਚੱਲਦੀ ਹੈ, ਜਿਸ ਤਰ੍ਹਾਂ ਇੱਥੇ ਇਕੱਠ ਜਦੋਂ ਹੋਇਆ ਸੀ, ਉਹਦੇ ਨੇ ਬਿਲਕੁਲ ਇਹੋ ਜਿਹੀ ਗੱਲ ਕੋਈ ਨਹੀਂ ਹੈ। ਔਰ ਉਹਨਾਂ ਦੀ ਫੈਮਿਲੀ ਨੇ ਤੇ ਖਾਸ ਕਰਕੇ ਭਾਈ ਸਾਹਿਬ ਦੀ ਮਿਸਿਜ ਨੇ, ਬੀਬਾ ਕਿਰਨ ਦਾ ਜੋ ਮੇਰੇ ਕੋਲੇ ਸੁਨੇਹਾ ਆਇਆ ਕਿ ਜੇ ਵਲਟੋਹਾ ਸਾਹਿਬ ਨੂੰ ਉਮੀਦਵਾਰ ਬਣਾਇਆ ਜਾਂਦਾ ਤੇ ਅਸੀਂ ਉਹਨਾਂ ਦੀ ਮਦਦ ਕਰਾਂਗੇ।
ਔਰ ਮੇਰੇ ਕੋਲੇ ਆ ਲਿਸਟ ਆ ਜੀ ਤੇ ਮੈਂ ਲਿਖਿਆ ਸੀਗਾ ਕਿ ਪ੍ਰਚਾਰ ਵਾਸਤੇ ਕਿੰਨਾ ਕਿੰਨਾ ਦੀ ਮਦਦ ਲੈਣੀ। ਵੈਸੇ ਹੀ ਮੈਂ ਵੈਸੇ ਬਣਾਈ ਸੀਗੀ ਜੇ ਕਿਤੇ ਮੇਰੇ ਤੇ ਗੁਨਾਹ ਪੈ ਜਾਂਦਾ ਆ ਤੇ ਫਿਰ ਕਿਹਦੀ ਕਿਹਦੀ ਮਦਦ ਲੈਣੀ ਆ। ਮੈਂ ਜਿਹੜੀਆਂ ਫੈਮਲੀਜ਼ ਨੇ, ਜਿਹੜੀਆਂ ਸਿੱਖਾਂ ਦੇ ਵਿੱਚ ਪ੍ਰੋਮੀਨੈਂਟ ਨੇ, ਪੰਥ ਦੇ ਵਿੱਚ ਪ੍ਰੋਮੀਨੈਂਟ ਨੇ, ਪੰਥ ਦੇ ਵਿੱਚ ਉਹ ਥਾਂ ਰੱਖਦੀਆਂ ਨੇ, ਉਹਨਾਂ ਦੇ ਨਾਂ ਲਿਖੇ ਸੀ ਚੇਤਾ ਕਰਕੇ ਵੀ ਚੇਤਾ ਰਵੇ ਕਿ ਉਹਨਾਂ ਕੋਲੋਂ ਬਿਆਨ ਦਵਾਵਾਂਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਕਿਤੇ ਆਣ ਕੇ ਸਪੀਚ ਕਰ ਦੇਣ। ਜਿੱਥੇ ਮੈਂ ਬਾਕੀ ਲਗਭਗ ਵੀਹ ਬਾਈ ਨਾਂ ਲਿਖੇ ਹੈ, ਭਾਵੇਂ ਕਿ ਹੋਰ ਵੀ ਅਜੇ ਚ ਵਾਧਾ ਹੋ ਸਕਦਾ ਸੀਗਾ, ਪਰ ਆਹ ਨੌ ਨੰਬਰ ਤੇ ਤੁਸੀਂ ਆਹ ਦੇਖ ਸਕਦੇ ਜੇ ਕਿ ਫੈਮਿਲੀ ਭਾਈ ਅੰਮ੍ਰਿਤਪਾਲ ਸਿੰਘ ਮੈਂ ਲਿਖਿਆ। ਇਹ ਹੁਣ ਤਾਂ ਮੈਂ ਲਿਖਿਆ ਨਹੀਂ, ਤੁਹਾਡੇ ਸਾਹਮਣੇ ਬੈਠਾ। ਹਾਂਜੀ, ਤੇ ਮੈਂ ਇਸ ਕਰਕੇ ਲਿਖਿਆ ਸੀਗਾ ਵੀ ਮੈਂ ਉਹਨਾਂ ਤੋਂ ਵੀ ਮਦਦ ਲੈਣੀ ਹੈ ਤੇ ਉਹਨਾਂ ਤੋਂ ਵੀ ਬਿਆਨ ਦਵਾਉਣਾ ਕਿ ਭਾਈ ਜੇ ਪੰਥ ਵਾਸਤੇ ਕੋਈ ਆਵਾਜ਼ ਉਠਾਉਣ ਵਾਲਾ ਆ, ਜੇ ਸਾਡੇ ਨਾਲ ਕੋਈ ਖੜੋਣ ਵਾਲਿਆਂ ਚੋਂ ਇੱਕ ਹੈ ਤੇ ਭਾਈ ਵਿਰਸਾ ਸਿੰਘ ਵਲਟੋਹਾ ਆ, ਤੇ ਭਾਈ ਪੰਥ ਜਿਹੜਾ ਆ ਜਾਂ ਸਿੱਖ ਜਿਹੜੇ ਆ ਜਾਂ ਪੰਜਾਬੀ ਜਿਹੜੇ ਆ, ਇਹਦਾ ਸਾਥ ਦੇਣ। ਪਰ ਉਹ ਤਾਂ ਚਾਹੁੰਦੀ ਹੋਰ ਚੜ੍ਹ ਗਏ। ਹਾਂਜੀ, ਚਲੋ ਫਿਰ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਸਾਡੀ ਉਹ ਬੱਚੀ ਆ ਕਿਰਨ, ਹਾਂਜੀ, ਕਿ ਬੇਟਾ ਵਿਰਸਾ ਸਿੰਘ ਵਲਟੋਹਾ ਨਾ ਤੇ ਕਿਸੇ ਨੂੰ ਧੋਖਾ ਦੇਣ ਵਾਲਾ ਹੈ ਤੇ ਨਾ ਬਚਨ ਕਰਕੇ ਭੱਜਣ ਵਾਲਾ। ਤੇ ਜੇ ਗੱਲਾਂ ਨਹੀਂ ਹੋਈਆਂ ਜਾਂ ਉਹਨਾਂ ਦੀ ਫੈਮਿਲੀ ਕਹਦੇ ਵੀ ਇਹ ਗੱਲਾਂ ਨਹੀਂ ਹੋਈਆਂ ਤਾਂ ਮੈਂ ਮਾਫੀ ਮੰਗ ਲਊਂ, ਪਰ ਕਹਿਣਾ ਪਊ ਰੱਬ ਨੂੰ ਯਾਦ ਕਰਕੇ। ਹਾਂਜੀ, ਔਰ ਇੱਥੋਂ ਤੱਕ ਕਿ ਮੈਨੂੰ ਭਾਈ ਸਾਹਿਬ ਦਾ ਵੀ ਸੁਨੇਹਾ ਆਇਆ ਅੰਦਰੋਂ ਕਿ ਜੇ ਵਲਟੋਹਾ ਸਾਹਿਬ ਲੜਦੇ ਆ ਤੇ ਅਸੀਂ ਮਦਦ ਕਰਾਂਗੇ। ਦੱਸੋ ਮੈਂ ਉੱਥੇ ਕੀ ਕਰੂੰਗਾ? ਹੁਣ ਤੇ ਇਹੀ ਹੈ ਨਾ, ਮੈਂ ਹੱਥ ਪੱਲੇ ਜੋੜ ਸਕਦਾ, ਜਾਣਾ ਮੈਂ ਫਿਰ ਹੈ। ਔਰ ਮੈਨੂੰ ਆਸ ਵੀ ਹੈ ਕਿ ਜੇ ਗੱਲ ਕੋਈ ਨਹੀਂ ਹੋਈ, ਕਈ ਵਾਰ ਹੁੰਦਾ ਆ ਕਿ ਅਗਲੇ ਦੇ ਮਨ 'ਚ ਹੁੰਦੀ ਹੈ ਕਿ ਅਸੀਂ ਵਲਟੋਹਾ ਸਾਹਿਬ ਦੀ ਮਦਦ ਕਰਨੀ, ਕੋਈ ਹੋਰ ਅਕਾਲੀ ਉਮੀਦਵਾਰ ਹੁੰਦਾ ਸ਼ਾਇਦ ਨਾ ਕਰਦੇ, ਪਰ ਕਈ ਉੱਥੇ ਇਹੋ ਜਿਹੇ ਸੱਜਣ ਆ ਜਾਂਦੇ ਨਹੀਂ ਆਪਾਂ ਲੜੀਏ ਜੀ, ਵੇਖਿਆ ਜੇ ਜੀ ਮਾਨ ਸਾਹਿਬ ਵਾਲੀ ਹਵਾ ਚੱਲ ਜੂਗੀ। ਚਲੋ ਕਿਸਮਤ ਦੇ ਹੈਗੇ ਆ ਸਾਰੇ ਚੱਕਰ ਵੀ ਕੀ ਬਣਦਾ ਆ ਕੀ ਨਹੀਂ ਬਣਦਾ। ਮੈਂ ਕਿਸੇ ਨੂੰ ਬੁਰਾ ਨਹੀਂ ਕਹਿੰਦਾ, ਕਿਸੇ ਦੀ ਨਿੰਦਾ ਨਹੀਂ ਕਰਦਾ, ਪਰ ਪੰਥ 'ਚ ਵੰਡੀਆਂ ਪਾ ਕੇ, ਪੰਥ ਦੀ ਸ਼ਕਤੀ 'ਚ ਵੰਡੀਆਂ ਪਾ ਕੇ, ਪੰਜਾਬੀਆਂ ਦੀ ਸ਼ਕਤੀ ਨੂੰ ਕਮਜ਼ੋਰ ਕਰਕੇ ਜੇ ਤੇ ਬੰਦੀ ਸਿੰਘਾਂ ਦਾ ਭਲਾ ਹੁੰਦਾ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਭਲਾ ਹੁੰਦਾ ਹੈ, ਤਾਂ ਆਪਾਂ ਚਾਰ ਪੰਜ ਹੋਰ ਖੜੇ ਕਰ ਲਈਏ।
ਚਾਰ ਪੰਜ ਹੋਰ ਖੜੇ ਕਰ ਲੈਂਦੇ, ਫਿਰ ਮੋਰਚਾ ਛੇਤੀ ਫਤਿਹ ਹੋ ਜਾਊਗਾ। ਅੱਗੇ ਹੀ ਕਹਿੰਦੇ ਆ ਕਿ ਵੀ ਖਾਲਸਾ ਪੰਥ ਦੀ ਖੁਆਰੀ ਇਸੇ ਕਰਕੇ ਹੋ ਰਹੀ ਹੈ ਕਿ ਕੋਈ ਕਿਸੇ ਦੇ ਸਿਰ ਤੇ ਨਹੀਂ ਰਹਿਣ ਦਿੰਦਾ ਤੇ ਕੋਈ ਕਿਸੇ ਨੂੰ ਚੰਗਾ ਨਹੀਂ ਕਹਿੰਦਾ। ਤਾਂ ਮੈਂ ਉਹਨਾਂ ਨੂੰ ਵੀ, ਸਮੁੱਚੀਆਂ ਸਿੱਖ ਜਗਤ ਦੀਆਂ ਸ਼ਖਸੀਅਤਾਂ ਨੂੰ, ਸਮੂਹ ਪੰਜਾਬ ਦੇ ਭਾਈਚਾਰਿਆਂ ਨੂੰ, ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਭਾਈਚਾਰਕ ਸਾਂਝ ਦਾ ਮਦਈ ਰਿਹਾ ਹੈ, ਪੰਥਕ ਏਕਤਾ ਦਾ ਮਦਈ ਰਿਹਾ ਹੈ, ਪੰਜਾਬੀਆਂ ਦੀ ਏਕਤਾ ਦਾ, ਤਰੱਕੀ ਦਾ ਮਦਈ ਰਿਹਾ ਹੈ, ਪੰਥ ਪੰਜਾਬ ਤੇ ਪੰਜਾਬੀਅਤ ਦਾ ਮਦਈ ਹੈ ਅਕਾਲੀ ਦਲ, ਉਹਦੀ ਆਪਾਂ ਸ਼ਕਤੀ ਬਣਨੀ। ਮੇਰੇ ਵਰਗਾ ਜਿਹਨੇ ਜਵਾਨੀ ਦੇਖੀ ਨਹੀਂ, ਜਵਾਨੀ ਹੁੰਦੀ ਕੀ ਹੈ, ਜਵਾਨੀ ਜੇਲ੍ਹਾਂ 'ਚ ਕੱਢੀ। ਹਾਂਜੀ, ਤੇ ਜੇਲ੍ਹਾਂ 'ਚ ਵੀ ਇਹੋ ਜਿਹੇ ਪਤਾ ਨਹੀਂ ਬਾਹਰ ਆਉਣਾ ਕਿ ਨਹੀਂ ਆਉਣਾ, ਜੇ ਆਉਂਦੇ ਰਹੇ ਤਾਂ ਬਾਹਰੋਂ ਬਾਹਰ ਹੀ ਚੱਕ ਕੇ ਲੈ ਜਾਂਦੇ ਰਹੇ ਤੇ ਥਾਣਿਆਂ 'ਚ ਘੁਮਾ ਘੁਮਾ ਕੇ ਫਿਰ ਜੇਲ੍ਹ ਭੇਜ ਦਿੰਦੇ ਰਹੇ। ਉੱਨੀ ਸੌ ਚੁਰਾਸੀ ਦੀ ਸਭ ਤੋਂ ਪਹਿਲੀ ਐਨ ਐਸ ਏ ਮੇਰੇ ਤੇ ਲੱਗੀ। ਉੱਨੀ ਸੌ ਇਕਾਨਵੇਂ ਦਸੰਬਰ ਦੇ ਵਿੱਚ ਪੰਜਾਬ ਦੇ ਅੰਦਰ ਆਖਰੀ ਐਨ ਐਸ ਏ ਮੇਰੇ ਤੇ ਲੱਗੀ। ਉਸ ਤੋਂ ਬਾਅਦ ਹੁਣ ਲੱਗੀ। ਪਤਾ ਨਹੀਂ ਕਿੰਨੇ ਕੁ ਤਮਾਸ਼ੇ ਚੱਲੇ, ਕਿੰਨੇ ਕੁ ਟੌਰਚਰ ਸੈਂਟਰ ਦੇਖੇ ਹੈ। ਉੱਨੀ ਸੌ ਚੁਰਾਸੀ 'ਚ ਕਿੰਨੇ ਕੁ ਟੌਰਚਰ ਦੇਖੇ ਹੈ। ਔਰ ਉੱਨੀ ਸੌ ਚੁਰਾਸੀ ਦੇ ਵਿੱਚ ਅਜਿਹੇ ਹਾਲਾਤਾਂ 'ਚ ਰੱਖਿਆ ਸੀ ਦੇਸ਼ ਦੀ ਸਰਕਾਰ ਨੇ। ਇਹ ਤਾਂ ਕਹਿੰਦੇ ਨੇ ਕਿ ਸਾਲ ਹੋ ਗਏ ਸਾਨੂੰ, ਮੇਰੇ ਤੇ ਸਾਢੇ ਨੌਵਾਂ ਮਹੀਨਿਆਂ ਬਾਅਦ ਪਰਿਵਾਰ ਦਾ ਜੀ ਮੇਰੇ ਮੱਥੇ ਲੱਗਣ ਦਿੱਤਾ ਸੀ। ਸਾਢੇ ਨੌਵਾਂ ਮਹੀਨਿਆਂ ਬਾਅਦ ਪਹਿਲੀ ਮੁਲਾਕਾਤ ਮਾਰਚ ਉੱਨੀ ਸੌ ਪਚਾਸੀ ਚ ਹੋਈ ਸੀ, ਮੈਂ ਜੂਨ ਚੁਰਾਸੀ ਦਾ ਫੜਿਆ ਸੀ। ਤੁਸੀਂ ਹਿਸਾਬ ਲਾਓ ਕਿੰਨੇ ਮਹੀਨੇ ਬਣਦੇ। ਹਾਂਜੀ, ਉਹ ਵੀ ਮੇਰੀ ਬਜ਼ੁਰਗ ਮਾਤਾ ਵਿਚਾਰੀ ਉੱਥੇ ਗਈ, ਪਰਮਿਸ਼ਨਾਂ ਲੈ ਕੇ ਉੱਥੇ ਪਹੁੰਚੀ ਤੇ ਮੇਰੀ ਮੁਲਾਕਾਤ ਹੋਈ। ਤੇ ਸਾਡੇ ਮੱਥੇ ਜਾਂ ਏਜੰਸੀਆਂ ਵਾਲੇ ਲੱਗਦੇ ਸੀ, ਜਾਂ ਪੁਲਿਸ ਲੱਗਦੀ ਸੀ, ਜਾਂ ਫੌਜ ਲੱਗਦੀ ਸੀ ਤੇ ਜਾਂ ਜੇਲ੍ਹ ਪ੍ਰਸ਼ਾਸਨ ਲੱਗਦਾ ਸੀ। ਦੂਜਾ ਬੰਦਾ ਸਾਡੇ ਕਦੀ ਕਿਸੇ ਨੇ ਕੋਈ ਮੱਥੇ ਨਹੀਂ ਸੀ ਲੱਗਣ ਦਿੱਤਾ। ਅਸੀਂ ਤੇ ਉਹ ਜੇਲ੍ਹਾਂ ਕੱਟ ਕੇ ਆਏ ਔਰ ਸਾਲਾਂ ਬੱਧੀ ਅਸੀਂ ਬੇੜੀਆਂ ਸਾਡੇ ਪੈਰਾਂ 'ਚ ਹੁੰਦੀਆਂ ਸੀ ਤੇ ਸਾਨੂੰ ਇਹ ਬਾਹਰ ਨਹੀਂ ਸੀ ਪਤਾ ਹੁੰਦਾ ਕੀ ਵਾਪਰ ਰਿਹਾ। ਤੇ ਸਾਨੂੰ ਇਹੀ ਕਿਹਾ ਜਾਂਦਾ, ਤੂੰ ਇੱਥੇ ਇਕੱਲਾ ਆ ਇਹ ਚੱਕੀ ਦੇ ਵਿੱਚ, ਜੇਲ੍ਹ ਦੇ ਵਿੱਚ, ਬਾਕੀ ਤੇਰੇ ਲਾਗੇ ਕੋਈ ਨਹੀਂ ਹੈਗਾ, ਬਾਕੀ ਸਭ ਤਾਂ ਸਾਨੂੰ ਇੰਨਾ ਕੁ ਪਤਾ ਹੁੰਦਾ ਵੀ ਹੈਗੇ ਆ, ਭਾਵੇਂ ਨਹੀਂ ਮਿਲਾਉਂਦੇ, ਮੱਥੇ ਨਹੀਂ ਲਾਉਂਦੇ, ਨਹੀਂ ਪਤਾ ਲੱਗਦਾ। ਉਹਨਾਂ ਹਾਲਾਤਾਂ 'ਚ ਰਹੇ। ਜੋਧਪੁਰ ਵਰਗੀਆਂ, ਤਿਹਾੜ ਵਰਗੀਆਂ ਜੇਲ੍ਹਾਂ ਕੱਟੀਆਂ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਵੀ ਅੱਜ ਦੇ, ਜਿਨ੍ਹਾਂ ਨੂੰ ਨਹੀਂ ਪਤਾ ਕਿ ਚੁਰਾਸੀ ਕੀ ਸੀ, ਚੁਰਾਸੀ 'ਚ ਕਿਹਨਾਂ ਦਾ ਕੀ ਮਤਲਬ ਹਿੱਸਾ ਰਿਹਾ ਹੈ।
ਦੂਸਰੀ ਗੱਲ ਜਿਹੜੀ ਹੈ, ਮੇਰੀ ਇੰਨੀ ਕੁ ਬੇਨਤੀ ਆ ਕਿ ਮੈਂ ਨਾ ਟਾਈਮ ਤਾਂ ਪਹਿਲੀ ਗੱਲ ਮਿਲਿਆ ਹੀ ਨਹੀਂ, ਕਿਸੇ ਦਾ ਫੋਨ ਹੀ ਤੁਸੀਂ ਵੇਂਹਦੇ ਰਹਿ ਜੇ ਕਿ ਮੇਰਾ ਕਿ ਜਿਉਂ ਤੁਸੀਂ ਉਦੋਂ ਦੇ ਲੱਗੇ ਜੇ, ਕਈਆਂ ਦੀ ਗੱਲ ਹੀ ਨਹੀਂ ਹੋਈ। ਇੰਨੇ ਕੁ ਜ਼ਿਆਦਾ ਫੋਨ ਮੈਨੂੰ ਅਟੈਂਡ ਕਰਨੇ ਪਏ, ਮੈਂ ਕੀਤੇ ਵੀ ਚਲੋ ਜਿੰਨੇ ਜੋਗਾ ਸੀਗਾ। ਪਰ ਹੁਣ ਜਿਹੜੀ ਗੱਲ ਹੈ ਨਾ, ਕਈ ਵਾਰ ਐਵੇਂ ਹੀ ਪਤਾ ਨਹੀਂ ਕਿਹੜੀਆਂ ਸ਼ਕਤੀਆਂ ਨੇ, ਕਿਹੜੇ ਲੋਕ ਨੇ, ਕਿਹਨਾਂ ਨਾਲ ਸੰਬੰਧਿਤ ਨੇ। ਵਿਰਸਾ ਸਿੰਘ ਵਲਟੋਹਾ ਦੀ ਕਦੀ ਗੱਲ ਕਰਦੇ ਜੇ ਬਾਹਾਂ ਖੜੀਆਂ ਕਰਕੇ ਆ ਗਿਆ ਸੀ। ਚਲੋ ਮੈਂ ਬਾਹਾਂ ਖੜੀਆਂ ਕਰਕੇ ਆ ਗਏ ਤੇ ਮੈਨੂੰ ਤਾਂ ਉਹਨਾਂ ਰਿਸ਼ਤਾ ਕਰਤਾ। ਹਾਂਜੀ, ਮੈਨੂੰ ਤਾਂ ਉਹਨਾਂ ਫੁੱਲਾਂ ਦੀ ਸੇਜ ਤੇ ਰੱਖਿਆ। ਜੋ ਹਾਲ ਸਾਡਾ ਹੋਇਆ, ਹਾਂਜੀ, ਉਹ ਬਾਹਾਂ ਖੜੀਆਂ ਕਰਨ ਵਾਲਿਆਂ ਦੇ ਨਹੀਂ ਹੁੰਦੇ, ਉਹ ਘਰ ਨੂੰ ਜਾਂਦੇ ਆ। ਠੀਕ ਹੈ, ਉਹ ਪਤਾ ਨਹੀਂ ਕੌਣ ਨੇ ਕੌਣ ਨਹੀਂ, ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਤੇ ਉਹ ਉਹਨਾਂ ਨੂੰ ਰੋਕਣ। ਹਾਂਜੀ, ਉਹਨਾਂ ਦਾ ਪਰਿਵਾਰ ਰੋਕੇ ਕਿ ਜੇ ਮੇਰੀ ਕਿਰਦਾਰ ਕੁਸ਼ੀ ਕਰੋਗੇ ਤੇ ਫਿਰ ਪਤਾ ਨਹੀਂ ਹੁੰਦਾ ਵੀ ਕੀ ਕੀ ਕਿਹਦੇ ਕਿਹਦੇ ਕਿਹਦੀਆਂ ਗੱਲਾਂ ਨਿਕਲਣਗੀਆਂ। ਬਿਆਨ ਦੇਣ ਕਿਤੇ ਕਿਰਦਾਰ ਕੁਸ਼ੀ ਨਹੀਂ ਹੋਣੀ ਚਾਹੀਦੀ। ਤੇ ਮੈਨੂੰ ਇੱਥੇ ਹੁਣੇ ਕੋਈ ਕਹਿ ਰਿਹਾ ਸੀ, ਭਾਵੇਂ ਮੈਂ ਉਸ ਪਾਸੇ ਨਹੀਂ ਜਾਣਾ ਚਾਹੁੰਦਾ, ਕਿ ਤੁਹਾਡੇ ਬਾਰੇ ਆਹ ਕਹਿੰਦੇ ਆ ਜੀ ਵਿੱਚੋਂ, ਤੇ ਤੁਸੀਂ ਵੀ ਕਹਿ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਸਰੈਂਡਰ ਕੀਤਾ ਸੀ, ਉਹਨੇ ਵੀ ਤਾਂ ਬਾਹਾਂ ਹੀ ਖੜੀਆਂ ਕੀਤੀਆਂ ਸੀ, ਉਹਨੇ ਕਿਹੜਾ ਉਹ ਕਿਹੜੀ ਹੈ ਜੰਗ ਸੀਗੀ ਕਾਰਗਲ ਦੀ, ਤੇ ਉਹ ਜਿਹੜੀ ਉੱਥੇ ਕੀ ਜਿਹੜੀ ਜਿੱਥੇ ਆਪਣੇ ਸਤਾਈ ਕਿ ਅਠਾਈ ਸਿੰਘ ਸ਼ਹੀਦ ਹੋਏ ਸੀਗੇ ਅਫਗਾਨਾਂ ਦੇ ਨਾਲ, ਸਾਰਾ ਗੜੀ।
ਸਾਰਾ ਗੜੀ ਦੀ ਸਾਰਾ
ਹਾਂਜੀ, ਉਹ ਵੀ ਤੇ ਆਣ ਕੇ ਅਖੀਰ ਆਣ ਕੇ ਸਮਰਪਣ ਹੀ ਕੀਤਾ ਹੈ। ਸਮਰਪਣ ਦਾ ਮਤਲਬ ਇਹ ਨਹੀਂਗਾ ਕਿ ਤੁਸੀਂ ਬਾਹਾਂ ਐਂ ਕਰਕੇ ਖੜੀਆਂ ਕਰਕੇ ਜਾ ਰਹੇ ਜੇ ਉਹਨਾਂ ਕੋਲੇ। ਹਾਂਜੀ, ਅਸੀਂ ਤੇ ਘੇਰੇ ਗਏ, ਸਾਨੂੰ ਤੇ ਚਾਰ ਚੁਫੇਰੇ ਹੁਣ ਲੜਦੇ ਆ, ਜਿਹੜਾ ਘੇਰਾ ਪਿਆ ਤੇ ਘੇਰੇ 'ਚ ਅਸੀਂ ਆ ਗਏ, ਤੇ ਘੇਰਾ ਵੀ ਅਸੀਂ ਤੇ ਅਕਾਲ ਤਖਤ ਤੇ ਹੈ ਹੀ ਨਹੀਂ ਸੀ, ਅਸੀਂ ਤੇ ਦੂਸਰੇ ਪਾਸੇ ਸੀ। ਤੇ ਭਾਈ ਸਾਹਿਬ ਤੇ ਆਜ਼ਾਦ ਸੀਗੇ, ਤੇ ਭਾਈ ਸਾਹਿਬ ਦੀ ਕੀ ਮਜਬੂਰੀ ਬਣ ਗਈ ਕਿ ਪੁਲਿਸ ਕੋਲੇ ਆਣ ਕੇ ਆਤਮ ਸਮਰਪਣ ਕਰਨਾ ਪੈ ਗਿਆ। ਦੇਖੋ, ਮੈਂ ਬੇਨਤੀ ਕਰਾਂ, ਮੈਂ ਤੇ ਹੱਥ ਜੋੜ ਸਕਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦਾ ਪਰਿਵਾਰ ਜਿਹੜਾ ਮੁੜ ਵਿਚਾਰ ਕਰੇ, ਬੇਨਤੀ ਕਰ ਸਕਦਾ। ਤੇ ਸ਼ਾਇਦ ਉਹ ਇਹ ਸੋਚਣਗੇ ਵੀ ਫੈਸਲਾ ਉਹ ਕੀ ਲੈਂਦੇ ਆ, ਉਹਨਾਂ ਦੀ ਮਰਜ਼ੀ ਹੈ। ਤੇ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਵੀ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੋ ਕਿ ਇਹਦਾ ਫਾਇਦਾ ਕੋਈ ਨਹੀਂ। ਮੈਂ ਦਾਅਵੇ ਨਾਲ ਕਹਿਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀ ਛੇ ਮਹੀਨਿਆਂ ਦੇ ਵਿੱਚ ਵਿੱਚ ਬਾਹਰ ਹੋਣਗੇ, ਹੋ ਸਕਦਾ ਕਿ ਪਹਿਲਾਂ ਹੀ ਆ ਜਾਣ, ਕਿਉਂਕਿ ਐਨ ਐਸ ਏ ਹੈ, ਇੱਕ ਵਾਰ ਰਿਪੀਟ ਹੋ ਗਈ ਹੈ, ਇਹ ਰਿਵੋਕ ਹੋਣੀ ਹੋਣੀ ਹੈ। ਅਸੀਂ ਇਹਨਾਂ ਗੱਲਾਂ ਦਾ ਸਾਹਮਣਾ ਕੀਤਾ ਹੈ। ਦੂਸਰੀ ਗੱਲ, ਉਹਨਾਂ ਦੇ ਕੇਸ ਨੇ, ਕੇਸਾਂ 'ਚ ਜ਼ਮਾਨਤਾਂ ਹੋਣੀਆਂ। ਕੇਸ ਕੀ ਹੈ? ਤਿੰਨ ਸੌ ਸੱਤ ਦਾ, ਤਿੰਨ ਸੌ ਸੱਤ ਦੀਆਂ ਤਾਂ ਬਾਹਰੋਂ ਬਾਹਰ ਜ਼ਮਾਨਤਾਂ ਹੋ ਜਾਂਦੀਆਂ।
ਜਾਂ ਤੇ ਹੋਵੇ ਨਾ ਕਿ ਜਿਸ ਤਰ੍ਹਾਂ ਭਾਈ ਖਹਿੜਾ ਹੈ, ਉਮਰ ਕੈਦ ਦੀ ਸਜ਼ਾ ਹੋਈ ਤੇ ਚੌਂਤੀ ਸਾਲਾਂ ਦਾ ਬੈਠਾ ਹੈ। ਭਾਈ ਭੁੱਲਰ ਆ, ਉਮਰ ਕੈਦ ਦੀ ਸਜ਼ਾ ਹੋਈ ਤੇ ਉਨੱਤੀ ਸਾਲਾਂ ਤੋਂ ਬੈਠਾ ਹੈ। ਹਾਂਜੀ, ਭਾਈ ਰਾਜੋਆਣਾ ਉਨੱਤੀ ਸਾਲਾਂ ਤੋਂ ਫਾਂਸੀ ਤੇ ਫੰਦੇ ਤੇ ਖੜੋਤਾ ਹੈ। ਭਾਈ ਜਗਤਾਰ ਸਿੰਘ ਹਵਾਰਾ ਆ, ਅਠਾਈਆਂ ਸਾਲਾਂ ਤੋਂ ਜੇਲ੍ਹ 'ਚ ਬੈਠਾ ਆ। ਭਾਈ ਭਿਓਰਾ ਬੈਠਾ ਆ। ਇੱਕ ਦੇਖੋ ਸਭ ਤੋਂ ਵੱਡੀ ਗੱਲ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਪਤਾ ਨਹੀਂ ਤੁਸੀਂ ਮਿਲੇ ਕਿ ਨਹੀਂ ਮਿਲੇ ਕਿ, ਗੁਰਮੁਖ ਰੂਪ, ਬਿਲਕੁਲ ਗੁਰਮੁਖ ਰੂਪ ਜਿਹਨੂੰ ਆਪਾਂ ਕਹਿ ਦਈਏ, ਜਿਹ 'ਚ ਕੋਈ ਬਾਲ ਛਲ ਨਹੀਂ, ਉਹ ਬੰਦਾ ਅਠਾਈਆਂ ਸਾਲਾਂ ਬਾਅਦ ਪੱਕੀ ਜ਼ਮਾਨਤ ਤੇ ਰਿਹਾ ਹੁੰਦਾ। ਪੱਕੀ ਜ਼ਮਾਨਤ ਤੇ ਮਤਲਬ ਤੇ ਉਹ ਪੱਕੀ ਜ਼ਮਾਨਤ ਤੇ ਰਿਹਾ ਹੁੰਦਾ ਆ, ਤੇ ਮਹੀਨਾ ਪਹਿਲਾਂ ਉਹਦੀ ਜ਼ਮਾਨਤ ਰੱਦ ਕਰਕੇ ਉਹਨੂੰ ਜੇਲ੍ਹੇ ਭੇਜਤਾ। ਕਿਸੇ ਟੀਵੀ ਚੈਨਲ ਨੇ ਚਲਾਈ, ਚਲੋ ਅਕਾਲ ਚੈਨਲ ਤੇ ਚੱਲੀ ਹੋਈ ਤੁਹਾਡੇ ਵਾਲੇ ਤੇ ਇਹਨੇ ਚਲਾਈ। ਐਡਾ ਵੱਡਾ ਧੱਕਾ ਹੋਇਆ ਹੋਵੇ ਕਿਸੇ ਬੰਦੇ ਦੇ ਨਾਲ, ਕੋਈ ਉਹਦੀ ਸ਼ਿਕਾਇਤ ਨਾ ਹੋਵੇ, ਕੋਈ ਉਹਦੀ ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਨਾ ਹੋਵੇ, ਕੋਈ ਉਹਦਾ ਕਾਨੂੰਨ ਤੋੜਨ ਨੂੰ ਲੈ ਕੇ ਨਾ ਹੋਵੇ, ਉਹਦੀ ਜ਼ਮਾਨਤ ਰੱਦ ਕੇ ਬਾਹਰ ਭੇਜ, ਜੇਲ੍ਹੇ ਭੇਜ ਦੋ। ਮੈਂ ਆ ਜਾਂ ਅਕਾਲੀ ਦਲ ਨੇ ਉਹਦੀ ਗੱਲ ਉਠਾਈ ਹੈ ਵੀ ਇਹ ਧੱਕਾ, ਕਿਸੇ ਨੇ ਉਠਾਈ?
ਵਲਟੋਹਾ ਸਾਹਿਬ, ਜੇ ਜੇ ਪਰਿਵਾਰ ਤੁਹਾਨੂੰ ਬੇਨਤੀ ਜਾਂ ਤੁਹਾਡੇ ਸੁਪਰੀਮੋ ਨੂੰ ਬੇਨਤੀ ਕਰ ਦਿੰਦੇ ਆ ਕਿ ਤੁਸੀਂ ਵਾਪਸੀ ਲੈ ਲਓ, ਅਸੀਂ ਪਹਿਲਾਂ ਉਮੀਦਵਾਰ ਦੇ ਦਿੱਤਾ, ਫਿਰ ਸੋਚ ਵਿਚਾਰ ਹੋ ਸਕਦੀ ਕੋਈ?
ਉਹਨਾਂ ਦਾ ਵਾਲੀ ਵਾਰਸ ਕੌਣ ਹੈ? ਨਹੀਂ, ਉਮੀਦਵਾਰ ਤਾਂ ਪਹਿਲੋਂ ਅਕਾਲੀ ਦਲ ਨੇ ਦਿੱਤਾ। ਉਮੀਦਵਾਰ ਤਾਂ ਅਕਾਲੀ ਦਲ ਨੇ ਕਿਹਾ ਵੀ ਅਸੀਂ ਖੜਾ ਕਰਨਾ, ਤਾਂ ਮੈਨੂੰ ਤਾਂ ਇਹ ਕਹਿੰਦੇ ਰਹੇ ਵੀ ਅਸੀਂ ਤੁਹਾਡੀ ਮਦਦ ਕਰਾਂਗੇ, ਮੈਨੂੰ ਇਹ ਕਹਿੰਦੇ ਰਹੇ।
ਸੰਗਤ ਜ਼ੋਰ ਪਾ ਰਹੀ ਹੈ, ਭਾਈ ਸਾਹਿਬ ਮਨਾ ਕਰਦੇ ਪਏ।
ਚਲੋ ਮੈਨੂੰ ਵੀ ਸੰਗਤ ਹੀ ਪਾ ਰਹੀ ਹੈ, ਮੈਨੂੰ ਤਾਂ ਸੰਗਤ ਹੀ ਕਹਿ ਰਹੀ ਹੈ।
ਆਪਸੀ ਬੈਠ ਕੇ ਕੋਈ ਵਿਚਾਰ ਵਟਾਂਦਰਾ ਹੋ ਸਕਦਾ, ਆਉਣ ਵਾਲੇ ਸਮੇਂ 'ਚ ਲੱਗਦਾ?
ਨਹੀਂ, ਮੈਂ ਚਾਹੂੰਗਾ, ਮਦਦ ਤਰਲਾ ਮਾਰੂ ਵੀ ਨਾ ਕਰੀਏ।
ਵਲਟੋਹਾ ਸਾਹਿਬ ਮੋਰਚੇ 'ਚ ਵੀ ਗਏ ਸੀ, ਉਹ ਤੋਂ ਬਾਅਦ 'ਚ ਕਦੀ ਬੈਠ ਕੇ ਗੱਲਬਾਤ ਹੋਈ?
ਇਹ ਗੱਲਬਾਤ ਮੈਂ ਰਾਬਤੇ 'ਚ ਹੀ ਰਿਹਾ ਉਹਨਾਂ ਦੇ, ਇਹ ਗੱਲ ਕੁਦਰਤੀ ਹੈ।
ਕਾਂਗਰਸ ਪਾਰਟੀ ਵੱਲੋਂ ਅਹ, ਜਾਂ ਤਾਂ ਜੀਰਾ ਸਾਹਿਬ ਦਾ ਨਾਂ ਚੱਲ ਰਿਹਾ ਤੇ ਜਾਂ ਰਾਣਾ ਇੰਦਰ ਪ੍ਰਤਾਪ ਸਿੰਘ ਦਾ, ਕੀ ਲੱਗਦਾ ਹੈ, ਅਹ, ਤੁਹਾਡੇ ਸਾਹਮਣੇ ਕਿੱਡੀ ਵੱਡੀ ਚੁਣੌਤੀ ਬਣ ਸਕਦੀ ਹੈ?
ਰਾਣਾ ਇੰਦਰ ਪ੍ਰਤਾਪ ਸਿੰਘ ਮੇਰਾ ਜਥੇਦਾਰ ਵਰਗਾ ਇੰਨਾ ਕੁ ਹੈ ਹਾਂ, ਤੇ ਜੀਰਾ ਸਾਹਿਬ ਕਿੱਡੇ ਕਾ ਇੱਥੇ ਇੱਥੇ ਕੋਈ ਨਹੀਂ
ਗੋਡਾ ਨਹੀਂ ਵੈਸੇ ਕੋਈ।
ਅਰਜੀ ਅਰਜੀ ਦੇ ਮੋਢਿਆਂ ਤੱਕ ਆਏਗਾ।
ਗੋਡਾ ਹੈਗਾ ਕੋਈ ਨਹੀਂ।
ਠੀਕ ਹੈ ਠੀਕ ਹੈ। ਹੁਣ ਮੇਰੀ ਕੋਸ਼ਿਸ਼ ਹੈ ਕਿ ਜੇ ਤੇ ਜੀਰਾ ਸਾਹਿਬ ਆਉਂਦੇ ਆ, ਫਿਰ ਰਜੀਵ ਦੇ ਮੋਢਿਆਂ ਤੇ ਨਹੀਂ, ਉਹਦੀ ਜੇਬ ਤੱਕ ਆਵੇ। ਤੇ ਜਿਹੜਾ ਇੰਦਰ ਪ੍ਰਤਾਪ ਆ, ਉਹਨੂੰ ਫਿਰ ਇਹੀ ਕਰ ਸਕਦੇ ਆ ਕਿ ਉਹਨੂੰ ਰਜੀਵ ਜਿੱਡਾ ਕਰ ਦਾਂਗੇ, ਘਟਾਵਾਂਗੇ।
ਠੀਕ ਹੈ।
ਉਹ ਕਹਿੰਦੇ ਆ ਨਾ, ਇੱਕ ਰਾਣਾ ਕਹਿੰਦਾ ਵੀ ਹਮ ਉਹ ਹੈ ਜੋ ਕਭੀ ਹਾਰਤੇ ਨਹੀਂ। ਇਹ ਦੋ ਹਜ਼ਾਰ ਨੌ ਚ ਵੀ ਆਇਆ, ਉਦੋਂ ਬੜੇ ਕਹਿੰਦੇ ਬੜਾ ਪੈਸਾ ਉਹਦੇ ਕੋਲ, ਬੜਾ ਪੈਸਾ, ਮੇਰੇ ਕੋਲ ਤਾਂ ਹੈ ਨਹੀਂ।
ਵਲਟੋਹਾ ਸਾਹਿਬ, ਇੱਕ ਅਹ, ਮੰਤਰੀ ਵੱਲੋਂ ਜਾਤੀ ਸੂਚਕ ਸ਼ਬਦ ਬੋਲ ਕੇ ਬਾਅਦ ਚ ਦਰਬਾਰ ਸਾਹਿਬ ਆ ਕੇ ਮਾਫੀ ਮੰਗਣਾ, ਉਸ ਮਸਲੇ ਨੂੰ ਕਿਵੇਂ ਦੇਖਦੇ?
ਦੇਖੋ, ਮੈਂ ਇੱਕ ਬੇਨਤੀ ਕਰਾਂ ਜੀ, ਮਾਫੀ ਇਹ 'ਚ ਕੋਈ ਡਰਾਵਣੀ ਬੜਾ ਵੱਡਾ ਸ਼ਬਦ ਹੈ। ਚੁਤਾਲੀ ਮਿੰਟ ਦੀ ਉਹਦੀ ਸਪੀਚ ਹੈ ਜਿਹੜੀ ਇਸ ਦਿਨ ਉਹਨੇ ਸਟੇਜ ਤੇ ਦਿੱਤੀ, ਤੇ ਸਤਵੰਜਾ ਮਿੰਟ ਦਾ ਉਹਦਾ ਸਪਸ਼ਟੀਕਰਨ ਹੈ ਜਿਹੜਾ ਉਹਨੇ ਸਪਸ਼ਟੀਕਰਨ ਦਿੱਤਾ ਸੀ। ਉਹ ਸਪਸ਼ਟੀਕਰਨ ਹੀ ਸੁਣ ਲਿਆ ਜੇ ਉਹਦਾ ਜਿਹੜਾ ਅਗਲੇ ਦਿਨ ਉਹਨੂੰ ਤਿਆਰ ਕੀਤਾ ਹੈ, ਉਹਦੇ 'ਚ ਕਿੰਨਾ ਕੁ ਅੰਤਰ। ਜੇ ਧੱਕ ਧਕਾ ਕੇ ਕਿਸੇ ਨੇ ਘੱਲਤਾ, ਗੁਰੂਆ ਜ਼ਿਆਦਾ ਪੰਗਾ ਪੈ ਗਈ, ਜਾ ਕੇ ਬਾਬੇ ਦੇ ਹੋਇਆ ਮਾਫੀ ਮੰਗ ਲਿਆ, ਮਾਫੀ ਨਹੀਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿੱਥੇ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਕੀਤੀ ਹੈ, ਸਾਡੇ ਸਤਿਕਾਰਤ ਭਾਈਚਾਰਿਆਂ ਦੇ ਉੱਤੇ ਉਂਗਲਾਂ ਚੁੱਕੀਆਂ ਹੈ, ਉਹਨਾਂ ਦੇ ਬਰਾਦਰੀ ਨੂੰ ਲੈ ਕੇ ਨਿਰਾਦਰ ਕੀਤਾ ਹੈ, ਇਹ ਤਾਂ ਬਖਸ਼ਣਯੋਗ ਹੀ ਨਹੀਂ। ਇਹ ਤਾਂ ਹੁਣ ਭਾਈਚਾਰਿਆਂ ਨੇ ਦੇਖਣਾ ਹੈ। ਅਸੀਂ ਤਾਂ ਅਪੀਲ ਹੀ ਕਰਾਂਗੇ ਕਿ ਅਜਿਹੇ ਲੋਕਾਂ ਨੂੰ ਸਬਕ ਦਿਓ, ਵਿਰੋਧ ਕਰੋ ਔਰ ਡਟ ਕੇ ਕਹੋ ਕਿ ਆਮ ਆਦਮੀ ਪਾਰਟੀ ਦਾ ਕਿਸੇ ਵੀ ਰਾਮਗੜੀਆ ਭਾਈਚਾਰੇ ਚੋਂ ਤੇ ਸੁਨਿਆਰਾ ਭਾਈਚਾਰੇ ਚੋਂ ਕਿਸੇ ਨੇ ਉਹਨਾਂ ਦੇ ਉਹਨਾਂ ਨੂੰ ਮਤਲਬ ਕਿਸੇ ਪਰਿਵਾਰ ਤੇ ਵੋਟ ਨਹੀਂ ਪੈਣੀ ਚਾਹੀਦੀ। ਦੂਜੀ ਗੱਲ ਜਿਹੜੀ ਹੈ, ਯਾਰ ਕਿਸੇ ਦੀ ਧੀ ਭੈਣ ਤੱਕ, ਕਿਸੇ ਦੀ ਘਰ ਦੀ ਤੱਕ ਤੁਸੀਂ ਪਹੁੰਚ ਜਾਓ, ਕੋਈ ਗੱਲ ਬਣਦੀ? ਇਹ ਤਾਂ ਬਣਦੀ ਦੱਸ ਦਿਓ, ਕੋਈ ਛੱਡੀ ਉਹਨੇ ਦੱਸ। ਭਾਵੇਂ ਠੀਕ ਹੈ ਕਿ ਹਰਮਿੰਦਰ ਸਿੰਘ ਗਿੱਲ ਸਾਡਾ ਸਾਥੀ ਵੀ ਆ, ਇਕੱਠੇ ਫੈਡਰੇਸ਼ਨ 'ਚ ਵੀ ਕੰਮ ਕੀਤਾ, ਸੰਘਰਸ਼ 'ਚ ਵੀ ਕੀਤਾ ਹੈ, ਜੇਲ੍ਹ 'ਚ ਵੀ ਰਹੇ ਆ, ਉਹ ਕਾਂਗਰਸ ਚਲਾ ਗਿਆ, ਜਿਹੜੀ ਨਹੀਂ ਚੰਗੀ ਲੱਗਦੀ ਗੱਲ, ਪਰ ਜੋ ਕੁਛ ਉਹਦੀ ਫੈਮਿਲੀ ਬਾਰੇ, ਉਹਦੇ ਪਰਿਵਾਰ ਬਾਰੇ, ਉਹਦੀ ਪਤਨੀ ਬਾਰੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ, ਦੱਸ ਦਿਓ ਜੇ ਚੰਗੀ ਗੱਲ ਲੱਗਦੀ। ਬਖਸ਼ਣਯੋਗ ਹੈਗਾ? ਉਹ ਤੋਂ ਮਾਫੀ ਮੰਗੀ ਇੱਕ ਕੁੜੀ ਦੇ ਕੋਲੋਂ, ਸਾਡੀ ਛੋਟੀ ਭੈਣ ਆ, ਉਹਦੇ ਕੋਲ ਮਾਫੀ ਮੰਗੀ? ਉੱਥੇ ਤਾਂ ਕਹਿੰਦਾ ਉਹ ਹਰਮਿੰਦਰ ਗਿੱਲ, ਹਾਂਜੀ, ਉਂਗਲ ਦੇ ਨਾਲ ਬਾਂਹ ਵਾਲੀ ਗੱਲ ਪਤਾ ਨਹੀਂ ਫਿਰ ਦੁਬਾਰਾ ਕਰਤੀ। ਹਾਂਜੀ, ਇਸ ਕਰਕੇ ਦੇਖੋ, ਇੱਕ ਮੈਂ ਹੋਰ ਬੇਨਤੀ ਜ਼ਰੂਰ ਕਰਾਂਗਾ ਤੁਹਾਡੇ ਰਾਹੀਂ, ਤੁਹਾਡੇ ਰਾਹੀਂ ਜ਼ਰੂਰ ਕਰਾਂਗਾ ਕਿ ਕੋਈ ਵੀ ਪਰਿਵਾਰ ਹੈ ਪੰਜਾਬ ਦਾ, ਖਾਸ ਕਰਕੇ ਸਿੱਖ ਭਾਈਚਾਰੇ, ਹਰੇਕ ਦਾ ਪਿਛੋਕੜ ਅਕਾਲੀ, ਕਿਸੇ ਦਾ ਪੜਦਾਦਾ ਅਕਾਲੀ, ਕਿਸੇ ਦਾ ਦਾਦਾ ਅਕਾਲੀ, ਕਿਸੇ ਦਾ ਪਿਓ ਅਕਾਲੀ, ਅਕਾਲੀ ਦਲ ਦੇ ਨਾਲ ਹੀ ਸੰਬੰਧਿਤ ਰਹੇ। ਬਾਅਦ ਚ ਵੱਖ-ਵੱਖ ਪਾਰਟੀਆਂ ਨਾਲ ਜੁੜ ਗਿਆ, ਕੋਈ ਗੱਲ ਵੱਖਰੀ। ਤੇ ਜੇ ਸਾਡੀ ਜਾਂ ਸਾਡੇ ਵੱਡਿਆਂ ਦੀ ਪਾਰਟੀ ਹੈ, ਉਹ ਅਕਾਲੀ ਦਲ ਹੈ, ਜਿਹੜੀ ਪੰਥ ਤੇ ਪੰਜਾਬ ਦੀ ਨੁਮਾਇੰਦਗੀ ਕਰਦੀ ਹੈ, ਜਿਹਦਾ ਇੱਕੋ ਇੱਕ ਏਜੰਡਾ, ਜਿਹਨੂੰ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਗਾ। ਜੇ ਤੁਹਾਨੂੰ ਕੋਈ ਅਕਾਲੀ ਦਲ ਤੋਂ ਸ਼ਿਕਾਇਤ ਹੈ, ਹੋ ਸਕਦੀ ਹੈ ਕੋਈ ਕਮੀ ਰਹੀ ਹੋਵੇ, ਰਹਿ ਵੀ ਜਾਂਦੀਆਂ ਹੈ, ਬੇਸ਼ੱਕ ਅਕਾਲੀ ਦਲ ਨੂੰ ਵੋਟ ਨਾ, ਪਰ ਤੁਸੀਂ ਕਹੋ ਕਿ ਸਾਨੂੰ ਅਕਾਲੀ ਦਲ ਤੋਂ ਪੰਥਕ ਇਸ਼ੂ ਨੂੰ ਲੈ ਕੇ ਕੋਈ ਸ਼ਿਕਾਇਤ ਹੈ, ਕਿ ਪੰਥਕ ਇਸ਼ੂ ਨੂੰ ਲੈ ਕੇ ਮੈਨੂੰ ਦਰਦ ਹੈ, ਤੇ ਵੋਟ ਜਾ ਕੇ ਕਾਂਗਰਸ ਨੂੰ ਪਾ ਦਿਓ, ਵੋਟ ਜਾ ਕੇ ਆਮ ਆਦਮੀ ਪਾਰਟੀ ਨੂੰ ਪਾ ਦਿਓ, ਤੇ ਫਿਰ ਕਹੋ ਕਿ ਮੈਂ ਪੰਥਕ ਹਾਂ, ਜਾਂ ਭਾਰਤੀ ਜਨਤਾ ਪਾਰਟੀ ਨੂੰ ਪਾ ਦਿਓ, ਫਿਰ ਕਹੋ ਮੈਂ ਪੰਥਕ ਹਾਂ। ਜਿਹਨੇ ਬੰਦੀ ਸਿੰਘਾਂ ਦਾ ਠੋਕ ਕੇ ਜਵਾਬ ਦਿੱਤਾ ਨਹੀਂ ਰਿਹਾ ਕਰਨੇ, ਜਿਹਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਕੇ ਰੱਖਤੀ ਹਰਿਆਣੇ ਦੇ ਵਿੱਚ, ਜਿਹਨੇ ਦਿੱਲੀ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ, ਜਿਹਨੇ ਹਜ਼ੂਰ ਸਾਹਿਬ ਬੋਰਡ ਤੇ ਪਟਨਾ ਸਾਹਿਬ ਬੋਰਡ ਦੇ ਵਿੱਚ ਤਬਦੀਲੀ ਕਰਤੀ। ਹਾਂਜੀ, ਜੇ ਉਹਨਾਂ ਨੂੰ ਲੋਕੀ ਫਿਰ ਵੋਟਾਂ ਪਾਉਂਦੇ ਆ, ਜਾਂ ਚੁਰਾਸੀ ਭੁੱਲ ਕੇ ਕਾਂਗਰਸ ਨੂੰ ਕਹਿੰਦੇ ਕਿ ਪੰਥਕ ਹੈ, ਤੇ ਫਿਰ ਤਾਂ ਭਾਈ ਮੈਂ ਤਾਂ ਸਾਰੇ ਭਾਈਚਾਰਿਆਂ ਨੂੰ ਦੇਖੋ, ਇਹ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਹਰੇਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ। ਧਰਮ ਆਪਦੇ ਚ ਆਸਥਾ ਰੱਖੋ, ਡਟ ਕੇ ਆਪਦੇ ਧਰਮ ਦੀ ਗੱਲ ਕਰੋ, ਪਰ ਨਫ਼ਰਤ ਨਾ ਕਰੋ, ਨਫ਼ਰਤ ਨਾ ਬੀਜੋ, ਇੱਕ ਰਹੋ। ਭਾਈਚਾਰਕ ਸਾਂਝ ਜੇ ਹੋਊਗੀ, ਇੱਥੇ ਏਕਤਾ ਹੋਊਗੀ ਤੇ ਤਦ ਹੀ ਪੰਜਾਬ ਤਰੱਕੀ ਕਰੂਗਾ। ਜੇ ਪੰਜਾਬ ਤਰੱਕੀ ਕਰੂਗਾ ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਰੱਕੀ ਕਰਨਗੀਆਂ। ਜੇ ਨਫ਼ਰਤ ਦੇ ਬੀਜਾਂ 'ਚ ਬੀਜੀ ਜਾਓਗੇ ਤੇ ਪਤਾ ਨਹੀਂ ਇੱਥੇ ਕਿੰਨੇ ਕੁ ਦੇਸ਼ ਹੈ ਤੇ ਕਿੰਨੇ ਕੁ ਲੋਕ ਹੈ ਤੇ ਕੀ ਕੁਛ ਇੱਥੇ ਵਾਪਰਨ ਡਿਆ।
ਵਲਟੋਹਾ ਸਾਹਿਬ, ਤੁਹਾਡੇ ਵਾਸਤੇ ਚੈਲੰਜ ਪਾਰਟੀ ਕਿਹੜੀ ਹੈਗੀ ਹੈ ਜਿਹੜੀ ਅਹ, ਖਡੂਰ ਸਾਹਿਬ ਸੀਟ ਦੇ ਉੱਤੇ ਗੱਲ?
ਮੇਰੇ ਤੇ ਚੈਲੰਜ
ਹੂੰ।
ਤੂੰ ਦੱਸ ਦੇ, ਮੈਂ ਸਰਵੇ ਨਹੀਂ ਕੀਤੀ।
ਨਹੀਂ, ਤੁਹਾਨੂੰ ਲੱਗਦਾ ਤੁਸੀਂ ਉਮੀਦਵਾਰ ਹੋ ਤੇ ਕਿਹੜੀ ਤੁਹਾਨੂੰ ਪਾਰਟੀ ਇਸ ਵੇਲੇ ਚੈਲੰਜ ਲੱਗਦੀ ਜਿਹਦੇ ਨਾਲ ਤੁਹਾਡਾ ਮੁਕਾਬਲਾ ਕੱਟੜ ਕੜਾ ਮੁਕਾਬਲਾ ਹੋਏਗਾ ਤੁਹਾਡਾ?
ਬਦਕਿਸਮਤੀ ਹੈ ਕਿ ਜੇ ਮੈਨੂੰ ਗੱਲ ਕਰਨੀ ਪੈਂਦੀ ਹੈ ਤੇ ਮੁਕਾਬਲਾ ਹੋਊਗਾ ਤੇ ਉਹ ਕਾਂਗਰਸ ਨਾਲ ਹੋਊਗਾ। ਉਹ ਕਾਂਗਰਸ ਜਿਹੜੀ ਪੰਥ ਤੇ ਪੰਜਾਬ ਦੀ ਸਭ ਤੋਂ ਵੱਡੀ ਦੁਸ਼ਮਣ, ਜਿਹਨੇ ਪੰਥ ਨੂੰ ਜਿਹਨੇ ਪੰਜਾਬ ਨੂੰ ਤਬਾਹ ਕੀਤਾ ਤੇ ਸਿੱਖਾਂ ਦੀ ਨਸਲ ਕੁਸ਼ੀ ਕੀਤੀ। ਹਾਂਜੀ, ਜੇ ਅੱਜ ਪੰਜਾਬ ਤੇ ਪੰਥ ਇਸ ਕਗਾਰ ਤੇ ਖੜੋਤਾ ਤੇ ਉਹ ਉਹਦੇ ਬੀਜ ਜਿਹੜੇ ਨੇ ਜਾਂ ਉਹਦੇ ਜਿਹੜੇ ਜੁਰਮ ਨੇ ਜਾਂ ਉਹਦੀ ਪੀੜਾ ਜਿਹੜੀ, ਹਾਂਜੀ, ਉਹ ਕਾਂਗਰਸ ਕਰਕੇ, ਇੰਦਰਾ ਗਾਂਧੀ ਕਰਕੇ, ਰਾਜੀਵ ਗਾਂਧੀ ਕਰਕੇ ਤੇ ਬੇਅੰਤ ਬੱਚੜ ਕਰਕੇ। ਮੋਟੀ ਜਿਹੀ ਗੱਲ।
ਠੀਕ, thank you ਜੀ।
ਚਲੋ ਯਾਰ, ਦਾਅਵੇ 'ਚ ਤੇ ਦੇਖੋ ਉਹਦੇ ਉਹਨਾਂ ਦਾ ਮੈਂ ਇੱਥੇ ਮੇਰਾ ਕਿਹੜਾ ਕਿ ਕਿਸੇ ਨੇ ਮੂੰਹ ਫੜ ਲੈਣਾ, ਇਹ ਤਾਂ ਦਾਅਵਾ ਹੀ ਹੈ ਨਾ। ਤੇ ਜੇ ਜੇ ਤੁਹਾਨੂੰ ਚਾਰ ਸੌ ਪਾਰ ਨਜ਼ਰ ਆਉਂਦੀ ਹੈ ਤੇ ਫਿਰ ਗੁਰੂਆ ਮੁਸਲਮਾਨਾਂ ਦੇ ਵਿਰੁੱਧ ਕਿਉਂ ਕਿੱਲੀ ਨੱਪ ਕੇ ਰੱਖਦੇ ਰੋਜ਼ ਹੀ? ਕਦੀ ਮੰਗਲ ਸੂਤਰ ਤੇ ਆ ਜਾਂਦੇ ਜੇ, ਕਦੀ ਤੁਸੀਂ ਉਹ ਜਿਹੜੀ ਪਾਰਟੀ ਸੀ ਉਹਨਾਂ ਦੀ ਮੁਸਲਿਮ ਲੀਗ ਉਹਦੇ ਵਾਲੇ ਪਾਸੇ ਨੂੰ ਤੁਰ ਪੈਂਦੇ ਜੇ, ਕਦੀ ਤੁਸੀਂ ਉਹਨਾਂ ਦੇ ਬੱਚਿਆਂ ਤੱਕ ਆ ਜਾਂਦੇ ਜੇ, ਫਿਰ ਉਹਦੇ ਹੱਥ ਕਿਉਂ ਗੱਲ ਕਰਦੇ ਜੇ? ਕਿਉਂ ਨਫ਼ਰਤ ਦੇ ਬੀਜ ਬੀਜਦੇ ਜੇ? ਮੁਸਲਿਮ ਭਾਈਚਾਰਾ ਆ ਸਾਡੇ ਇੱਥੋਂ ਦਾ ਆ, ਹਾਂਜੀ, ਇੱਥੋਂ ਦੇ ਵਾਸੀ ਨੇ ਉਹ, ਉਹਨਾਂ ਨੇ ਬੜੀਆਂ ਸ਼ਹੀਦੀਆਂ ਦਿੱਤੀਆਂ ਨੇ। ਇਸ ਇੱਥੇ ਅਬਦੁਲ ਹਮੀਦ ਜਿਹੜਾ ਆ ਉੱਨੀ ਸੌ ਪੈਂਹਠ ਦੀ ਲੜਾਈ ਦਾ ਸ਼ਹੀਦ ਆ, ਜਿਹਨੂੰ ਮੇਰੇ ਖਿਆਲ ਪਰਮਵੀਰ ਚੱਕਰ ਮਿਲਿਆ ਸੀ। ਹਾਂਜੀ, ਉਹਨੂੰ ਪਰਮਵੀਰ ਚੱਕਰ ਮਿਲਿਆ ਸੀਗਾ। ਤੇ ਤੁਸੀਂ ਉਸ ਭਾਈਚਾਰੇ ਦੇ ਉੱਤੇ ਸਿੱਧਾ ਹੀ ਆਣ ਕੇ ਪ੍ਰਧਾਨ ਮੰਤਰੀ ਪੋਲਰਾਈਜੇਸ਼ਨ ਕਰਨ ਦੀ ਖਾਤਰ ਤੇ
ਵਲਟੋਹਾ ਸਾਹਿਬ, ਇਹਦੇ ਨਾਲ ਹੀ ਜੁੜਿਆ ਸਵਾਲ ਹੈ ਬਹੁਤ ਜ਼ਰੂਰੀ। ਤੁਸੀਂ ਕਿਹਾ ਕਿ ਪੰਜਾਬ ਜਿਹੜਾ ਇੱਕ ਗੁਲਦਸਤਾ ਹੈ, ਸਾਰੇ ਭਾਈਚਾਰੇ ਆਪਸ ਵਿੱਚ ਰਹਿੰਦੇ ਨੇ, ਪਰ ਤੁਹਾਨੂੰ ਲੱਗਦਾ ਕਿ ਰਾਮ ਮੰਦਿਰ ਦੇ ਨਾਮ ਤੇ ਪੰਜਾਬ ਦੇ ਵਿੱਚੋਂ ਬੀਜੇਪੀ ਨੂੰ ਵੋਟਾਂ ਮਿਲਣਗੀਆਂ?
ਦੇਖੋ, ਜਿਸ ਤੱਕ ਰਾਮ ਮੰਦਿਰ ਦਾ ਸਵਾਲ ਹੈ ਨਾ, ਸਾਰਿਆਂ ਦੀ ਆਸਥਾ, ਹਰ ਕੋਈ ਚਾਹੁੰਦਾ ਕਿ ਜਿੱਥੇ ਭਗਵਾਨ ਰਾਮ ਪੈਦਾ ਹੋਏ ਸੀ, ਕਿਉਂਕਿ ਗੁਰਬਾਣੀ ਨੇ ਵੀ ਉਹਨਾਂ ਨੂੰ ਤ੍ਰੇਤੇ ਦਾ ਅਵਤਾਰ ਮੰਨਿਆ। ਤ੍ਰੇਤੇ ਤੇ ਮਾਣਿਓ ਰਾਮ ਰਘਵੰਸ਼ ਕਹਾਏ, ਇਹ ਗੁਰਬਾਣੀ 'ਚ ਤ੍ਰੇਤੇ ਦਾ ਅਵਤਾਰ ਰਾਮ ਜੀ ਨੇ। ਉਹਨਾਂ ਦੇ ਜਿਹੜਾ ਜਨਮ ਜਿੱਥੇ ਉਹਨਾਂ ਲਿਆ ਆ, ਉੱਥੇ ਉਹਨਾਂ ਦਾ ਜਨਮ ਸਥਾਨ ਬਣਨਾ ਚਾਹੀਦਾ, ਰਾਮ ਮੰਦਿਰ ਬਣਨਾ ਚਾਹੀਦਾ। ਇਸ ਗੱਲ ਦੇ ਅਸੀਂ ਹੱਕ 'ਚ।
ਚੰਗੀ ਗੱਲ ਕੀਤੀ ਹੈ, ਪਰ ਫੈਸਲਾ ਕਿਹਨੇ ਕੀਤਾ? ਸੁਪਰੀਮ ਕੋਰਟ ਨੇ। ਸੁਪਰੀਮ ਕੋਰਟ ਨੇ ਕੀਤਾ ਨਾ, ਫੈਸਲਾ ਆਉਣ ਤੋਂ ਬਾਅਦ ਹੀ ਹੈ ਨਾ। ਜਿਨ੍ਹਾਂ ਲੋਕਾਂ ਨੇ ਲੜਾਈ ਲੜੀ, ਜਿਨ੍ਹਾਂ ਨੇ ਇੱਥੋਂ ਤੱਕ ਖੜਿਆ, ਉਹਨਾਂ ਦਾ ਜ਼ਿਕਰ ਹੀ ਹੈ ਨਹੀਂ। ਸਰਕਾਰ ਉੱਥੇ ਪੈਸੇ ਲਾ ਕੇ ਜਾਂਦੀ ਕਿ ਰਾਮ ਮੰਦਿਰ ਅਸੀਂ ਬਣਾਤਾ ਹੈ। ਅਸੀਂ ਕਹਿੰਦੇ ਕਿ ਚਲੋ ਇਹ ਵੀ ਚੰਗੀ ਗੱਲ, ਪਰ ਤੁਸੀਂ ਰਾਮ ਮੰਦਿਰ ਬਣਾ ਕੇ ਕਹਿ ਦਿਓ ਕਿ ਅਸੀਂ ਕੋਈ ਹਿੰਦੂ ਭਾਈਚਾਰੇ ਤੇ ਜਾਂ ਭਾਰਤੀ ਭਾਰਤ ਵਾਸੀਆਂ ਤੇ ਕੋਈ ਅਹਿਸਾਨ ਕਰਤਾ ਹੈ, ਇਹ ਕੋਈ ਅਹਿਸਾਨ? ਇਹ ਤਾਂ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਜੇ ਆਜ਼ਾਦ ਹਿੰਦੁਸਤਾਨ 'ਚ ਜਿੱਥੇ ਬੜੇ ਜ਼ੁਲਮੋ ਸਿਤਮ ਹੋਏ ਆ, ਸਾਡੇ ਧਾਰਮਿਕ ਸਥਾਨਾਂ ਤੇ ਹੋਏ ਆ, ਇੱਥੇ ਸ੍ਰੀ ਹਰਿਮੰਦਰ ਸਾਹਿਬ ਨੂੰ ਪਤਾ ਨਹੀਂ ਕਿੰਨੀ ਵਾਰ ਢਾਇਆ ਗਿਆ, ਬੰਬ ਦੇ ਗੋਲੇ ਨਾਲ ਢਾਇਆ ਗਿਆ, ਸਿੱਖ ਬਣਾਉਂਦੇ ਰਹੇ ਆ। ਹਾਂਜੀ, ਤੇ ਪਤਾ ਨਹੀਂ ਇੱਥੇ ਵੀ ਅਗਲੇ ਮਸਜਿਦ ਬਣਾ ਜਾਂਦੇ, ਮਸਜਿਦ ਥੋੜ੍ਹੀ ਰਹਿਣ ਦੇਣੀ। ਮੈਂ ਕੋਈ ਮਸਜਿਦ ਦੇ ਵਿਰੁੱਧ ਨਹੀਂ ਗਾ, ਪਰ ਜਿਹੜਾ ਜ਼ੁਲਮ ਦੀ ਨਿਸ਼ਾਨੀ ਹੁੰਦੀ ਹੈ ਉੱਥੇ ਬਾਬਰੀ ਮਸਜਿਦ, ਜੇ ਬਾਬਰ ਦੇ ਨਾਂ ਦੀ ਕੋਈ ਮਸਜਿਦ ਹੈ ਉਹ ਵੀ ਰਹਿਣੀ ਚਾਹੀਦੀ ਹੈ, ਪਰ ਜਿਹੜਾ ਰਾਮ ਜੀ ਦਾ ਮੰਦਿਰ ਹੈ ਉਹ ਬਣਨਾ ਚਾਹੀਦਾ ਸੀ, ਬਣਾਤਾ। ਉਹ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਹੈ, ਦੋਨਾਂ ਧਿਰਾਂ ਦੀ ਸੁਣ ਕੇ ਕੀਤੀ ਆ, ਸਬੂਤਾਂ ਦੇ ਆਧਾਰ ਤੇ ਕੀਤੀ ਆ, ਤੱਥਾਂ ਦੇ ਆਧਾਰ ਤੇ ਕੀਤੀ ਹੈ। ਤੁਸੀਂ ਉੱਥੇ ਲਾ ਕੇ ਪੈਸਾ ਮੇਰਾ ਖਿਆਲ ਮੇਰਾ ਖਿਆਲ ਸੁਮਤ ਕਿੰਨੇ ਪੈਸੇ ਘੱਲੇ ਰਾਮ ਮੰਦਿਰ ਵਾਸਤੇ?
ਨਹੀਂ।
ਮੈਂ ਵੀ ਦਿੱਤੇ ਆ, ਮੈਥੋਂ ਵੀ ਲੈ ਕੇ ਗਏ ਆ, ਪਤਾ ਨਹੀਂ ਉੱਥੇ ਤੱਕ ਪਹੁੰਚੇ ਕਿ ਨਹੀਂ ਪਹੁੰਚੇ, ਪਰ ਮੈਥੋਂ
ਹਾਂਜੀ।
ਤੁਹਾਡਾ ਕਹਿਣ ਦਾ ਮਤਲਬ ਕਿ ਕ੍ਰੈਡਿਟ ਲੈਣ ਦੀ ਜਿਹੜੀ ਕੋਸ਼ਿਸ਼ ਨਹੀਂ।
ਹਾਂ ਪੈਸਾ ਤਾਂ ਲੋਕਾਂ ਨੇ ਮੇਰੇ ਖਿਆਲ ਅਰਬਾਂ ਖਰਬਾਂ ਦੇਤਾ, ਤੇ ਕ੍ਰੈਡਿਟ ਕਿਉਂ ਨਹੀਂ ਦਿੰਦੇ ਤੁਸੀਂ? ਫਿਰ ਤੂੰ ਇਕੱਲਾ ਹੀ ਰਾਮ ਮੰਦਿਰ ਬਣਾ ਕੇ ਜੋ ਰਾਮ ਕੋ ਲਾਏਂਗੇ ਹਮ ਉਨਕੋ ਲਾਏਂਗੇ, ਗੱਲ ਹੈ? ਹਾਂਜੀ, ਇਹਦਾ ਮਤਲਬ ਕੋਈ ਬਾਕੀ ਅੱਲਾ ਵਾਹਿਗੁਰੂ ਗੋਡ ਕੁਛ ਹੈ ਹੀ ਨਹੀਂ ਗਾ। ਹਾਂਜੀ, ਇਸ ਕਰਕੇ ਜਿਹੜਾ ਹੈ ਅਸੀਂ ਚੰਗੀ ਗੱਲ ਹੈ, ਜਿਹੜਾ ਵੀ ਕੋਈ ਧਰਮ ਦੀ ਗੱਲ ਕਰਦਾ, ਕਿਸੇ ਵੀ ਧਰਮ ਦੀ ਗੱਲ ਕਰਦਾ ਆ, ਉਹਦੇ ਵਾਸਤੇ ਕਾਰਜ ਕਰਦਾ, ਚੰਗੀ ਗੱਲ ਹੈ। ਪਰ ਤੁਸੀਂ ਇਸ ਤਰ੍ਹਾਂ ਨਫ਼ਰਤੀ ਬੀਜ ਬੀਜ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ, ਚਾਰ ਸੌ ਪਾਰ ਕਰਾਂਗੇ ਜੀ, ਤੇ ਚਾਰ ਸੌ ਪਾਰ ਕਰਦੇ ਫਿਰ ਕਾਹਨੂੰ ਵਿਚਾਰੇ ਮੁਸਲਮਾਨਾਂ ਦੇ ਵੈਰ ਪੈ ਜੇ।
ਠੀਕ ਹੈ ਸਰ।
ਠੀਕ ਹੈ, ਓਕੇ।
ਓਕੇ।